ਆਹੋ। ਆਹੋ।
ਹਾਂਜੀ ਜੀ, ਕਿਵੇਂ ਸਾਰੇ ਠੀਕ ਠਾਕ ਜੇ? ਤੇ ਆਹ ਵੇਖੋ, ਸਾਡੇ ਨਾਲ ਸਾਡੇ ਵੀਰ ਜੀ ਆ ਤੇ ਫਤਿਹ ਵੀਰ ਵੀ ਸਾਡੇ ਨਾਲ ਆਇਆ। ਆਪਾਂ ਕਾਫੀ ਤੇ ਡੇਂਜਰ ਜਗ੍ਹਾ ਤੇ ਆਏ ਆ ਇਸ ਟਾਈਮ। ਤੇ ਆਹ ਦੇਖੋ ਕਿ ਇੰਨੀ ਡੇਂਜਰ ਜਗ੍ਹਾ ਵੀ ਜਦੋਂ ਆਪਾਂ ਤੇ ਫਤਿਹ ਨੂੰ ਤਾਰਦੇ ਆ ਨਾ ਥੱਲੇ, ਆਹ ਦੇਖਿਓ, ਤੇ ਇਹਨੂੰ ਉਸੇ ਟਾਈਮ ਡਰ ਜਾਂਦਾ। ਦੇਖੋ, ਆਪਾਂ ਇੱਧਰ ਹੋ ਜਾਣਾ ਥੋੜੇ ਬਹੁਤੇ ਵੀ। ਆਪਾਂ ਸਕੂਟੀ ਤੇ ਆਏ, ਸਕੂਟੀ ਸਾਡੀ ਆਹ ਤੇ ਲੱਗੀ ਆ।
ਇਹ ਗੱਡੀਆਂ ਵੀ ਨਹੀਂ ਆਉਂਦੀਆਂ ਇੱਥੇ, ਤਾਂ ਅਸੀਂ ਸਕੂਟਰੀ ਤੇ ਆਏ।
ਇੱਧਰ ਵੇਖੋ ਪੂਰਾ, ਜਾਓ ਵੇਖੋ, ਉਹ ਵੇਖੋ, ਹੁੰਦਾ ਨਾ ਨਿਆਣਾ ਉਸੇ ਟਾਈਮ ਤੇ ਰੋਣ ਜਿਹਾ ਤੇ ਲੱਗ ਜਾਂਦਾ।
ਇਹ ਬੂਟੇ ਵੀ ਏਦਾਂ ਜਿੱਦਾਂ ਭੂਤ ਵਾਲੀਆਂ ਫਿਲਮਾਂ ਹੁੰਦੀਆਂ ਵੇਖੋ।
ਪੂਰਾ ਜੰਗਲ ਜਿਹੇ ਟਾਈਪ ਦਾ ਵਾ ਇੱਧਰ।
ਨਹਿਰ ਵਾ ਪਰ ਹੈ ਜੰਗਲ ਜਿਹੜਾ ਉਹਦੀ।
ਹਾਂ,
ਇੱਥੇ ਬੜੇ ਨਾਰੀਅਲ ਛਿੱਲ ਕੇ ਸੁੱਟੇ ਹੁੰਦੇ ਬੜਿਆਂ ਨੇ।
ਬਿਲਕੁਲ ਸੁੰਨਸਾਨ ਜਗ੍ਹਾ ਵਾ। ਇੱਥੇ ਆ ਪਾਣੀ ਪੂਣੀ 'ਚ ਫਿਸ਼ ਫੁਸ਼ ਵੀ ਆਉਂਦੀਆਂ, ਹੋ ਸਕਦਾ ਹੋਰ ਵੀ ਕੋਈ ਜਾਨਵਰ ਵਗੈਰਾ, ਮੋਰ ਮਾਰ ਤੇ ਅਸੀਂ ਵੇਖੇ ਇੱਥੇ, ਤੇ ਕਦੀ ਕਦੀ ਮੌਂਕੀ ਵੀ ਆਉਂਦੇ ਆ, ਤੇ ਹਾਂ, ਤੇ ਪਹਾੜੀ ਕਾਂ ਵੀ ਆਉਂਦੇ ਆ ਤੇ ਮੋਰ ਵੀ ਆਉਂਦੇ ਆ।
ਪਹਾੜੀ ਕਾਂ ਵੀ।
ਤੇ ਪਹਿਲਾਂ ਤੇ ਇੱਕ ਨਿਊਜ਼ ਆਈ ਹੁੰਦੀ ਕਿ ਇੱਕ ਦੋ ਤੇ ਸ਼ੇਰ ਖੁੱਲ ਗਿਆ, ਤੇ ਉਹ ਵੀ ਸ਼ੇਰ ਕਿਤੇ ਨਹਿਰਾਂ 'ਚ ਵਾ, ਤੇ ਪਰ ਇਹ ਨਹਿਰ 'ਚ ਨਹੀਂ ਆਇਆ, ਉਦੋਂ ਆਇਆ, ਇਹ ਜਗ੍ਹਾ 'ਚ ਨਹੀਂ ਆਇਆ, ਉਹ ਪੈਲਟ ਹਾਂ, ਉਹ ਦੂਜੇ ਦੂਜੇ ਪਾਸੇ ਹੀ, ਇੱਥੇ ਨਹੀਂ ਹੈਗਾ।
ਉਹ ਦੂਜੇ ਦੂਜੇ ਪਾਸੇ ਸੀਗਾ।
ਤੇ ਫਿਰ ਵੀ ਆਪਾਂ ਥੋੜ੍ਹਾ ਜਿਹਾ ਘੁੰਮਣ ਫਿਰਨ ਆਏ ਹਾਂ ਅਸੀਂ, ਕਿਉਂਕਿ ਡਰਦੇ ਨਹੀਂ ਆ। ਤੇ ਤੁਹਾਨੂੰ ਵੀਰ ਜੀ ਨੇ ਦਿਖਾਇਆ ਹੀ ਸਿਸਟਮ ਜਿੱਦਾਂ ਦਾ ਹੈਗਾ।
ਇੱਕ ਦਿਨ ਅਸੀਂ ਸ਼ਿਕਾਰ ਕਰਨ ਵੀ ਆਏ ਸੀ ਇੱਥੇ, ਪਰ ਉਦੋਂ ਸਾਨੂੰ ਜ਼ਿਆਦਾ ਕੋਈ ਲੱਭਿਆ ਨਹੀਂ।
ਹਾਂਜੀ, ਤੇ ਹੁਣ ਆਪਾਂ ਫਿਲਹਾਲ ਇੱਦਾਂ ਹੀ ਥੋੜ੍ਹਾ ਜਿਹਾ ਚਿਰ ਤੁਰ ਫਿਰ ਕੇ ਤੇ ਫਿਰ ਆਪਾਂ ਤੇ ਜਾਵਾਂਗੇ।
ਇੱਥੇ ਬੜੀਆਂ ਡਰਾਵਣੀਆਂ ਚੀਜ਼ਾਂ ਹੁੰਦੀਆਂ ਵਾ, ਕਾਲਾ ਜਾਦੂ ਵੀ ਕੀਤੇ ਹੁੰਦੇ ਕਈਆਂ ਨੇ।
ਹਾਂਜੀ, ਇਹ ਕਾਫੀ ਡੇਂਜਰ ਸਾਈਡ ਵਾ। ਇੱਥੇ ਰਾਤ ਤੇ ਬੰਦਾ ਕੋਈ ਬਿਲਕੁਲ ਮਤਲਬ ਕਿ ਦਿਨ ਦਾ ਟਾਈਮ ਤੁਸੀਂ ਦੇਖਿਆ ਜਦ ਵੀ ਆਪਾਂ ਵੀਡੀਓ ਬਣਾਉਂਦੇ, ਕੋਈ ਇੱਧਰ ਹੀ ਕੋਈ ਬਾਈਕ ਨਹੀਂ ਲੰਘੀ, ਕੋਈ ਕੋਈ ਬੰਦਾ ਨਹੀਂ ਲੰਘਿਆ ਦੂਰ ਦੂਰ ਤੱਕ।
ਦੂਰ ਦੂਰ ਤੱਕ।
ਤੇ ਬਸ ਫਿਲਹਾਲ ਆਪਾਂ ਥੋੜ੍ਹਾ ਜਿਹਾ ਚਿਰ ਰੁਕ ਕੇ ਫਿਰ ਆਪਾਂ ਵੀ ਇੱਥੋਂ ਤੇ ਚੱਲੇ ਆ, ਕਿਉਂਕਿ ਜ਼ਿਆਦਾ ਦੇਰ ਇਹ ਜਗ੍ਹਾ 'ਚ ਰੁਕਣਾ ਸੇਫ ਨਹੀਂ ਹੈਗਾ।
ਕਿਉਂਕਿ ਹੁਣ ਓਦਾਂ ਵੀ ਧੁੰਦ ਧੰਦ ਬਹੁਤ ਪੈਂਦੀ ਹੈ,
ਆ ਦੇਖੋ, ਇੱਦਾਂ ਲੱਗਦਾ ਕਿ ਬੋਰੇ 'ਚ ਪਤਾ ਨਹੀਂ ਕੀ ਕਿਸੇ ਨੇ ਸੁੱਟਿਆ ਹੁੰਦਾ। ਆਹ ਦੇਖੋ।
ਜਿਵੇਂ ਲਾਸ਼ ਪਾਈ ਹੁੰਦੀ।
ਹਾਂ, ਹਾਂਜੀ,
ਦੇਖੋ ਨੰਬਰ ਵੀ ਲਿਖੇ ਆ, ਪਤਾ ਨਹੀਂ ਕਾਹਦੇ ਹੁੰਦੇ ਆ।
ਅੱਜ ਪਾਣੀ ਦੇ ਲੈਵਲ ਵੀ ਘਟੇ ਆ, ਉਦਾਂ ਦੇ ਨਹਿਰ ਭਰੀ ਹੁੰਦੀ ਹੈ।
ਤੇ ਜੇ ਤੁਸੀਂ ਇੱਥੇ ਕਿਸੇ ਦੀ ਤੇ ਖੋਪੜੀ ਖਾਪੜੀ, ਕਿਸੇ ਦੀ ਮੁੰਡੀ ਦੀ ਹੱਡੀ ਦੇਖਣੀ, ਉਹ ਦੇਖੋ, ਪਤਾ ਨਹੀਂ ਕਿਹੜੀ ਚੀਜ਼ ਦੀ ਉਹ ਵਾਈਟ ਜਿਹੜੀ ਹੱਡੀ ਆ। ਇਹ ਹੈ ਸੱਚ ਵਾ, ਪਰ ਹੈ ਸਹੀ, ਪਤਾ ਨਹੀਂ ਕਿਸੇ ਜਾਨਵਰ ਦੀ ਆ, ਕਿਸੇ ਰਾਖਸ਼ ਦੀ ਆ, ਹੈ ਜ਼ਰੂਰ ਆ ਕਿਸੇ ਦੀ। ਉਹ ਅੱਗੇ ਨਾਰੀਅਲ ਨੂਰੀਅਲ ਸਾਰੇ ਅੱਗੇ ਪਏ ਹੁੰਦੇ ਆ। ਆਹ ਸਾਰੇ ਨਾਰੀਅਲ ਛਿੱਕੜ।
ਵੇਖੋ ਗਾਇਸ, ਸਾਰੇ ਨਾਰੀਅਲ ਦੇ ਛਿੱਕੜ, ਇਹਦੇ ਮੇਰਾ ਪੈਰ ਆਇਆ। ਵੇਖੋ ਸਾਰੀ ਸਾਰੀ।
ਬਾਕੀ ਨਹਿਰ ਵਿੱਚ ਬੜੇ ਲੋਕੀ ਤੇ ਜਾਦੂ ਟੂਣੇ ਜੇ ਤੇ ਕਰਦੇ ਆ, ਇੱਥੇ ਬੜੀ ਵਾਰ ਵੇਖੀਦਾ ਕਈ ਥਾਵਾਂ ਤੇ ਕੱਪੜੇ ਵੀ ਲੋਕਾਂ ਨੇ ਤੇ ਬੰਨੇ ਹੁੰਦੇ ਆ। ਤੇ ਆਪਾਂ ਇਸ ਕਰਕੇ ਇੱਥੋਂ ਜ਼ਿਆਦਾ ਅੱਗੇ ਨਹੀਂ ਜਾਂਦੇ, ਆਪਾਂ ਇੱਥੇ ਇੱਥੇ ਰਹਿੰਦੇ। ਦੇਖੋ ਤੁਸੀਂ, ਬਿਲਕੁਲ ਸ਼ਾਂਤੀ ਜਾਂਦੇ ਆ ਕੇ ਆਪਾਂ ਖਲੋਤੇ ਆ।
ਕਿ ਜਾਨਵਰ ਦੀ ਵੀ ਨਹੀਂ ਆਵਾਜ਼ ਆਉਂਦੀ ਜ਼ਿਆਦਾ।
ਹਾਂ, ਤੇ ਜੇ ਇੱਥੋਂ ਆਪਾਂ ਥੋੜਾ ਇੱਧਰ ਅੱਗੇ ਜਾਂਦੇ ਆ, ਫਿਰ ਸਾਨੂੰ ਕੋਈ ਮੰਕੀ ਮੰਕੀ ਮੋਰ ਮਾਰ ਤੇ ਦੇਖਦੇ ਆ।
ਬੜਾ ਲੰਮਾ ਰਾਹ ਵਾ।
ਤੇ ਫਿਰ ਆਪਾਂ ਕਿਸੇ ਦਿਨ ਆਵਾਂਗੇ। ਤੇ ਰਾਹ ਸਿੱਧਾ ਵੀ ਹੈ ਨਹੀਂ, ਜਿੱਦਾਂ ਉਹ ਤੁਸੀਂ ਅੱਗੇ ਤੱਕ ਦੇਖੋਗੇ, ਤੁਸੀਂ ਸੋਚਣਾ ਅੱਗੇ ਕੁਝ ਵੀ ਹੈ ਨਹੀਂ ਹੈ, ਰਾਹ ਹੀ ਹੈ ਨਹੀਂ ਹੈ। ਇੱਧਰ ਵੀ ਤੁਸੀਂ ਵੇਖੋਗੇ, ਤੁਸੀਂ ਕਹਿਣਾ ਅੱਗੇ ਤੱਕ ਤੇ ਕਿੱਦਾਂ ਦਾ ਦਿਖਣ ਡਿਆ ਸਾਰਾ ਹੀ।
ਅੱਜ ਤੇ ਅਸੀਂ ਉਦਾਂ ਹੀ ਆ ਗਏ, ਕੋਈ ਲਿਆਂਦਾ ਵੀ ਨਹੀਂ ਨਾਲ ਪ੍ਰੋਟੈਕਸ਼ਨ ਲਈ।
ਹਾਂ, ਅੱਗੇ ਆਪਾਂ ਤੇ ਉਹ ਤੇ ਦਾਤ ਦੂਤ ਰੱਖ ਕੇ, ਇੱਕ ਦੋ ਵੀਰ ਜੀ ਕੋਲ ਤੇ ਪਿਸਤੌਲ ਹੈਗਾ ਵਾ, ਉਹ ਆਪਾਂ ਲਿਆਉਂਦੇ ਨੇ, ਅੱਜ ਸਾਡੇ ਕੋਲ ਉਹ ਵੀ ਨਹੀਂ ਆਪਾਂ ਲਿਆਂਦਾ।
ਉਦਣ ਅਸੀਂ ਦੋ ਪਿਸਤੌਲਾਂ ਨਾਲ ਸ਼ਿਕਾਰ ਕਰਨਾ ਇੱਕ, ਪਰ ਕੁਛ ਨਹੀਂ ਲੱਭਿਆ।
ਹਾਂ, ਹੁਣ ਆਪਾਂ ਜਦੋਂ ਵੀਰ ਜੀ ਦੀ ਇੱਕ ਆਪਾਂ ਗੰਨ ਤੇ ਕਰਨੀ ਆਰਡਰ, ਜਦੋਂ ਵੀਰ ਜੀ ਦੀ ਤੇ ਗੰਨ ਆਉਣੀ, ਆਪਾਂ ਤੇ ਗੰਨ ਲੈ ਕੇ ਆਉਣਾ, ਉਹ ਵੀ ਤੁਹਾਨੂੰ ਤੇ ਵੀਡੀਓ ਵਿਖਾਵਾਂਗੇ ਜਦੋਂ ਆਪਾਂ ਤੇ ਗੰਨ ਲੈ ਕੇ ਤੇ ਇੱਥੇ ਕੋਈ ਸ਼ਿਕਾਰ ਸ਼ਕੂਰ ਖੇਡਣ ਤੇ ਨਹਿਰੇ ਆਵਾਂਗੇ।
ਹਾਂਜੀ, ਬਸ।
ਆਹ ਵੇਖੋ ਜੀ, ਹੁਣ ਸਾਨੂੰ ਦੇਖੇ ਆ ਤੇ ਮੋਰ ਉੱਥੇ ਤਿੰਨ ਮੋਰ ਸੀ ਤੇ ਇੱਕ ਦੋ ਤੇ ਉਹ ਉਹ ਦੇਖੋ, ਤੁਹਾਨੂੰ ਜ਼ੂਮ ਕੀਤਾ ਆ, ਥੋੜਾ ਦਿਖਣ ਡਿਆ, ਉਹ ਕਾਫੀ ਦੂਰ ਹੈ, ਜਿਹੜਾ ਤੇ ਰਾਹ ਜਾਂਦਾ ਉਹਦੇ ਵਿੱਚ ਹੀ ਆ। ਉਹ ਦੇਖੋ ਬੜੀ ਦੂਰ ਆ, ਤਿੰਨ ਸੀ ਤੇ ਇੱਕ ਦੋ ਤੇ ਠਾਹ ਨੂੰ ਹੋ ਗਿਆ ਤੇ ਹੁਣ ਇੱਕ ਦੋ ਸਾਹਮਣੇ ਤੇ ਦਿਖਣ ਡਿਆ, ਉਹ ਦੇਖੋ ਬੜੀ ਦੂਰ ਆ। ਇਹ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਇਆ, ਬੜੀ ਦੂਰ ਹੀ। ਤੇ ਹੁਣ ਆਖੋ ਹੁਣ ਵੀਰ ਜੀ ਹੁਣੀ ਕਹਿੰਦੇ ਵੀ ਚਲੋ ਵੀ ਮੋਰ ਮਾਰ ਦੇਖ ਲਈ ਜੋ ਦੇਖਣਾ ਸੀ, ਹੁਣ ਆਪਾਂ ਤੇ ਚੱਲੇ ਆ। ਤੇ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਤੇ ਨੈਕਸਟ ਵੀਡੀਓ 'ਚ।